ਉਧਰ ਕਾਂਗਰਸ ਪਾਰਟੀ ਨੇ 2017 ਵਿੱਚ ਕਾਂਗਰਸ ਸਰਕਾਰ ਬਣਾਉਣ ਦਾ ਦਾਅਵਾ ਕੀਤਾ। ਪੰਜਾਬ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਮੁਤਾਬਕ ਅਕਾਲੀ ਦਲ ਅਤੇ ਬੀਜੇਪੀ ਦਾ ਗੱਠਜੋੜ ਟੁੱਟਣਾ ਲਗਭਗ ਤੈਅ ਹੈ ਅਤੇ ਪੰਜਾਬ ਵਿੱਚ 2017 'ਚ ਕਾਂਗਰਸ ਦੀ ਸਰਕਾਰ ਹੀ ਬਣੇਗੀ। ਉੱਥੇ ਹੀ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਜੇਟਲੀ ਨੇ ਪੰਜਾਬ ਸਰਕਾਰ ਨੂੰ ਵਿੱਤੀ ਪੈਕੇਜ ਦੇਣ ਤੋਂ ਮਨਾ ਕਰ ਦਿੱਤਾ ਹੈ। ਇਸ ਤੇ ਯੂਪੀਏ ਦੇ ਸਮੇਂ ਵਿੱਚ ਦਿੱਤੇ ਗਏ ਪੈਕੇਜਾਂ ਦਾ ਹਿਸਾਬ ਵੀ ਮੰਗਿਆ ਹੈ।
ਮੈਂ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਸੁਖਬੀਰ ਸਿੰਘ ਜੀ, ਪਹਿਲੇ ਆਪਣਾ ਘਰ ਇਨ ਆਰਡਰ ਰੱਖੋ। ਹਰਿਆਣੇ ਦੀ ਇਲੈਕਸ਼ਨਾਂ ਬਾਅਦ ਭਾਜਪਾ ਤੁਹਾਡੇ ਤੋਂ ਵੱਖ ਹੋ ਜਾਣੀ ਹੈ, ਤੁਹਾਡੀ ਤੇ ਆਪਣੀ ਸਰਕਾਰ ਮਿਨੋਰਟੀ ਚ ਆ ਜਾਣੀ, ਤੁਸੀਂ ਬਾਕੀ ਵਿਧਾਇਕਾਂ ਦੀ ਕੀ ਗੱਲ ਕਰਦੇ?
ਉਧਰ ਬਾਜਵਾ ਨੇ ਬੀਜੇਪੀ ਤੇ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਹਰਿਆਣਾ ਵਿਧਾਨ ਸਭਾ ਚੋਣਾਂ ਤੋਂ ਬਾਅਦ ਟੁੱਟ ਜਾਵੇਗਾ। ਬਾਜਵਾ ਨੇ ਕਿਹਾ ਕਿ 2017 'ਚ ਪੰਜਾਬ 'ਚ ਕਾਂਗਰਸ ਦੀ ਸਰਕਾਰ ਹੀ ਬਣੇਗੀ।
ਅੱਜ ਪ੍ਰਕਾਸ਼ ਸਿੰਘ ਬਾਦਲ ਦੀ ਵੀ ਸੋਚੀ ਸਮਝੀ ਸਾਜ਼ਿਸ਼ ਹੈ ਕਿ ਪੰਜਾਬ ਦੀ ਜਵਾਨੀ ਨੂੰ ਬਿਲਕੁਲ ਨਸ਼ਿਆਂ ਵਾਲੇ ਪਾਸੇ ਤੋਰ ਦੋ, ਕਿਉਂਕਿ ਜਿਹੜਾ ਨਸ਼ੇ ਕਰਨ ਵਾਲਾ ਆਦਮੀ ਹੈ ਉਹ ਨਾ ਕੋਈ ਕੰਮ ਕਰ ਸਕਦਾ, ਉਹਨੂੰ 24 ਘੰਟੇ ਪੈਸਿਆਂ ਦੀ ਲੋੜ ਰਹਿੰਦੀ ਹੈ ਤੇ ਲੁੱਟ ਦਾ ਪੈਸਾ ਜਿਹੜਾ ਬਾਦਲ ਕੋਲ ਹੈ ਉਹੀ ਉਹਦੀ ਖਰੀਦ ਫਰੋਖਤ ਕਰ ਸਕਦਾ ਇਲੈਕਸ਼ਨਾਂ 'ਚ। ਸੋ ਇੱਕ ਸੋਚੀ ਸਮਝੀ ਸਾਜ਼ਿਸ਼ ਅਧੀਨ ਕੀਤਾ ਜਾ ਰਿਹਾ। ਮੇਰਾ ਇਹ ਮੰਨਣਾ ਕਿ ਇੱਕ ਗੋਲੀ ਵੀ ਨਸ਼ੇ ਦੀ ਨਹੀਂ ਵਿਕ ਸਕਦੀ ਜੇ ਉਸ ਏਰੀਏ ਦੇ ਥਾਣੇਦਾਰ ਦੀ ਮਰਜ਼ੀ। ਇਹ ਜੇ ਇੰਨੇ ਵੱਡੇ ਪੈਮਾਨੇ ਤੇ ਅੱਜ ਭੁੱਕੀ, ਅੱਜ ਹੈਰੋਇਨ, ਅੱਜ ਹਰ ਕਿਸਮ ਦਾ ਨਸ਼ਾ ਪੰਜਾਬ 'ਚ ਵਿਕ ਰਿਹਾ, ਸਿੱਧੇ ਤੌਰ ਰਿਸਪੌਂਸਿਬਲ ਪ੍ਰਕਾਸ਼ ਸਿੰਘ, ਸੁਖਬੀਰ ਸਿੰਘ ਤੇ ਬਿਕਰਮ ਸਿੰਘ ਮਜੀਠੀਆ।
ਨਸ਼ਿਆਂ ਦੇ ਮਾਮਲਿਆਂ ਤੇ ਬੋਲਦਿਆਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਪੰਜਾਬ ਨੂੰ ਨਸ਼ੇ ਦੀ ਦਲਦਲ 'ਚ ਬਾਦਲ ਪਰਿਵਾਰ ਨੇ ਹੀ ਧਕੇਲਿਆ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਪਹਿਲੇ ਕਹਿਣਾ ਸੀ ਕਿ ਜਿੱਦਣ ਐਨਡੀਏ ਦੀ ਗਵਰਨਮੈਂਟ ਬਣੀ, ਅਸੀਂ ਵੋਲਵੋ ਦੇ ਟਰੱਕਾਂ ਦੇ ਵਿੱਚ ਭਰ ਭਰ ਕੇ ਨੋਟ ਜਿਹੜੇ ਨੇ ਦਿੱਲੀ ਤੋਂ ਲੈ ਕੇ ਪੰਜਾਬ ਚ ਲਾਵਾਂਗੇ। ਆਮ ਇਹਨਾਂ ਦਾ ਕਹਿਣਾ ਸੀ ਕਿ ਅਰੁਣ ਜੇਤਲੀ ਸਾਹਿਬ ਸਾਨੂੰ ਬਹੁਤ ਕੁਝ ਦੇਣਗੇ। ਇੱਕ ਇਹਨਾਂ ਸਪੈਸ਼ਲ ਪੈਕੇਜ ਮੰਗਿਆ, ਜੇਤਲੀ ਸਾਹਿਬ ਨੇ ਸਾਫ਼ ਤੌਰ ਹੀ, ਜਿਸ ਤਰ੍ਹਾਂ ਪੰਜਾਬੀ 'ਚ ਕਹਿੰਦੇ ਕੁੜਤਾ ਚੁੱਕ ਦੇਣਾ, ਕੁੜਤਾ ਚੁੱਕਤਾ ਇਹਨਾਂ ਸਾਹਮਣੇ ਕਿ ਮੇਰੇ ਕੋਲ ਤੇ ਹੈ ਨਹੀਂ, ਜੋ ਕੁਝ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਦਿੱਤਾ, ਸਰ ਪ੍ਰਕਾਸ਼ ਸਿੰਘ ਜੀ ਪਹਿਲੇ ਉਹਦਾ ਹਿਸਾਬ ਦਿਓ।